Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਘੱਗੇ ਥਾਣੇ ਦੇ ਵਿੱਚ, ਜਿੱਥੇ ਕਿ ਅੱਜ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਜੋ ਨਸ਼ਾ ਬਰਾਮਦ ਕੀਤਾ ਗਿਆ ਹੈ ਤੇ ਤਿੰਨ ਬੰਦੇ ਇਹਦੇ ਵਿੱਚ ਇਨਵੋਲਵ ਨੇ ਜੋ ਨਸ਼ੇ ਦੇ ਵਿੱਚ ਫੜੇ ਗਏ, ਜੋ ਨਸ਼ਾ ਤਸਕਰ ਨੇ, ਤਾਂ ਕਲਵਾਣੂ ਰੋਡ ਤੇ ਫੜੇ ਗਏ ਨੇ। ਸੋ ਜੋ ਇੱਥੇ ਦੇ ਰਸ਼ਵਿੰਦਰ ਸਿੰਘ ਜੀ ਜੋ ਇੰਚਾਰਜ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿੰਨੀ ਕੁ ਜੋ ਨਸ਼ਾ ਇਹਨਾਂ ਕੋਲੋਂ ਬਰਾਮਦ ਹੋਇਆ ਤੇ ਕਿੱਥੋਂ ਦੇ ਇਹ ਲੋਕ ਨੇ ਜੋ ਫੜੇ ਗਏ ਨੇ ਤੇ ਕਿਹੜੀ ਕਿਹੜੀ ਇਹਨਾਂ ਦੇ ਧਾਰਾ ਲੱਗੀ ਗਈ ਹੈ। ਸੋ ਮੇਰੇ ਨਾਲ ਤੁਸੀਂ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਦੇ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਹਰ ਜਾਣਕਾਰੀ ਤੇ ਹਰ ਅਪਡੇਟ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਸਕੀਏ।
ਤਹਿਤ ਆਪਾਂ ਕਹਿ ਸਕਦੇ ਹਾਂ ਕਿ ਘੱਗਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਨਸ਼ਾ ਜਿਹੜਾ ਫੜਿਆ ਗਿਆ। ਇਹ ਕੀ ਕਹਿਣਾ ਚਾਹੋਗੇ ਸਰ ਇਸ ਬਾਰੇ ਤੁਸੀਂ?
ਮਾਨਯੋਗ DGP ਸਾਹਿਬ, ਮਾਨਯੋਗ SSP ਸਾਹਿਬ ਤੇ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਅਧੀਨ ਯੁੱਧ ਨਸ਼ਾ ਵਿਰੁੱਧ, ਉਹਦੇ 'ਚ ਥਾਣਾ ਘੱਗਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਟੀਮ ਯੂਨਿਟ ਪਟਿਆਲਾ ਦੇ ਸਾਂਝੇ ਆਪਰੇਸ਼ਨ 'ਚ ਇੱਕ 15 ਕਿਲੋ 680 ਗ੍ਰਾਮ ਅਫੀਮ, 2,30,000 ਡਰੱਗ ਮਨੀ ਤੇ ਇੱਕ ਕਰੇਟਾ ਗੱਡੀ ਸਮੇਤ ਤਿੰਨ ਦੋਸ਼ੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਜ਼ਿਆਦਾਤਰ ਇਹਨਾਂ ਦਾ ਸੀਗਾ ਇਹ ਨੈਟਵਰਕ ਅਸਾਮ, ਮਨੀਪੁਰ, ਮਿਜ਼ੋਰਮ ਉੱਧਰੋਂ ਲਿਆਣ ਕੇ ਅਫੀਮ ਇੱਧਰ ਪੰਜਾਬ 'ਚ ਸਪਲਾਈ ਕਰਦੇ ਸੀਗੇ ਤੇ ਇੰਟਰਸਟੇਟ ਹੋ ਕੇ ਵਿੱਚੇ ਪਿੰਡਾਂ ਦੇ ਰਸਤਿਆਂ ਨੂੰ ਹੋ ਕੇ ਤੇ ਜਾਂਦੇ ਸੀਗੇ, ਰੂਟ ਅਵਰਟ ਕਰਦੇ ਸੀਗੇ ਕਿ ਸੜਕ ਰਾਹੀਂ ਨਾ ਜਾਈਏ। ਤੇ ਉਹਦੇ 'ਚ ਸਾਨੂੰ ਇਨਫੋਰਮੇਸ਼ਨ ਸੀਗੀ, ਕਾਊਂਟਰ ਇੰਟੈਲੀਜੈਂਸ ਦੀ ਟੀਮ ਨੂੰ ਇਨਫੋਰਮੇਸ਼ਨ ਸੀਗੀ, ਸਾਨੂੰ ਸੀਗੀ। ਉਹਦੇ 'ਚ ਅਸੀਂ ਕਲਵਾਣੂ ਕੋਲ ਇਹਨਾਂ ਨੂੰ ਨਾਕਾ ਲਾ ਕੇ ਰੋਕਿਆ ਤੇ ਉੱਥੇ ਇਹਨਾਂ ਤੋਂ ਰਿਕਵਰੀ ਹੋਈ ਹੈ ਜੀ।
ਸਰ, ਕੌਣ ਸੀ ਇਹ ਬੰਦੇ ਤੇ ਕਿੱਥੋਂ ਦੇ ਸੀ?
ਇਹ ਤਿੰਨੋਂ ਮੁੰਡੇ ਜੀ ਸੁਨਾਮ ਏਰੀਏ ਦੇ ਰਹਿਣ ਵਾਲੇ ਨੇ, ਅਮਰਜੀਤ ਸਿੰਘ, ਹਰਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ, ਤੇ ਤਿੰਨੋਂ ਮੁੰਡੇ ਸੁਨਾਮ ਏਰੀਏ ਦੇ ਰਹਿਣ ਵਾਲੇ ਨੇ। ਇਹ ਪਹਿਲਾਂ ਵੀ ਇਹਨਾਂ ਨੇ ਅੱਜ ਤੋਂ 5-4 ਮਹੀਨੇ ਪਹਿਲਾਂ ਵੀ ਕੰਮ ਕੀਤਾ ਇਹ ਉੱਥੋਂ, ਮਤਲਬ ਕਿ ਆਦੀ ਨੇ ਉੱਥੋਂ ਲਿਆਉਣ ਦੇ, ਤੇ ਵੈਸੇ NDPS ਦਾ ਕੋਈ ਪਰਚਾ ਨਹੀਂ ਉਹਨਾਂ ਦੇ।
ਤਿੰਨੋਂ ਅਰੈਸਟ ਹੋ ਚੁੱਕੇ ਨੇ?
ਤਿੰਨੋਂ ਅਰੈਸਟ ਹੋ ਚੁੱਕੇ ਨੇ।
ਇਹ ਕੋਈ ਧਾਰਾ ਸਰ ਤੇ ਲਗਾਈ ਗਈ ਹੈ?
ਇਹ ਹਾਂਜੀ, NDPS ਦੇ 18 ਅਧੀਨ ਇਹਨਾਂ ਨੂੰ ਕੀਤਾ ਗਿਆ ਹੈ ਤੇ ਹੁਣ ਕੱਲ੍ਹ ਕੋਰਟ 'ਚ ਪੇਸ਼ ਕੀਤੇ ਗਏ ਸੀਗੇ ਤੇ ਇਹਨਾਂ ਦਾ ਰਿਮਾਂਡ ਦਿੱਤਾ ਗਿਆ।
ਹੋਰ ਵੀ ਜਿਹੜੇ ਸਰ ਕੋਈ ਨਸ਼ਾ ਤਸਕਰ ਜਿਹੜੇ ਸਰਗਰਮ ਹੁੰਦੇ ਨੇ, ਉਹਨਾਂ ਨੂੰ ਕੀ ਮੈਸੇਜ ਲਾਉਣਾ ਚਾਹੋਗੇ?
ਹਾਂਜੀ, ਇਹਦੇ 'ਚ ਬੈਕਵਰਡ ਫਾਰਵਰਡ ਲਿੰਕੇਜਸ ਇਹਦਾ ਖੰਗਾਲ ਕੇ ਪੂਰਾ ਦੇਖਿਆ ਜਾਵੇਗਾ ਕਿੱਥੇ ਇਹਨਾਂ ਨੇ ਸਪਲਾਈ ਕਰਨੀ ਸੀਗੀ, ਕਿੱਥੋਂ ਲੈ ਕੇ ਆ ਰਹੇ ਸੀਗੇ, ਤੇ ਜੇ ਆਪਣੇ ਇਲਾਕੇ 'ਚ ਵੀ, ਇੱਥੇ ਵੀ ਪਾਤੜਾਂ ਸਰਕਲ 'ਚ ਵੀ ਜੇ ਕਿਤੇ ਸਪਲਾਈ ਕਰਨੀ ਸੀਗੀ, ਉਸ ਐਂਗਲ ਨੂੰ ਵੀ ਵਾਚਿਆ ਜਾਵੇਗਾ ਤੇ ਉਹ ਚੀਜ਼ ਨੂੰ ਪੂਰਾ ਇਨਵੈਸਟੀਗੇਸ਼ਨ 'ਚ ਨਾਲ ਲਿਆ ਜਾਏਗਾ।
ਸਰ, ਜਿਵੇਂ ਹੁਣ ਕਾਫੀ ਹੱਦ ਤੱਕ ਆਪਾਂ ਦੇਖਿਆ ਪੰਜਾਬ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਾਫੀ ਜੋ ਠੱਲ੍ਹ ਪੈ ਰਹੀ ਸੀ, ਉਹ ਠੱਲ੍ਹ ਪੈਂਦੀ ਨਜ਼ਰ ਆ ਰਹੀ ਹੈ, ਜਿਵੇਂ ਨਸ਼ਾ ਵੱਧ ਰਿਹਾ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਦੇਖੋ,
ਹੁਣ ਕਾਫੀ ਮਾਤਰਾ ਦੇ ਵਿੱਚ ਕਾਮਯਾਬੀ ਹਾਸਲ ਵੀ ਕੀਤੀ ਹੈ ਤੁਸੀਂ, ਹੁਣ ਜਿਵੇਂ ਲਗਾਤਾਰ ਅਰੈਸਟ ਚੱਲੇ ਰਹੇ ਨਸ਼ੇ ਵਾਲਿਆਂ ਦੇ।
ਹਾਂਜੀ, ਸਾਡੇ ਜ਼ਿਆਦਾਤਰ ਦੋ ਤਿੰਨ ਪਿੰਡ ਨੇ ਇੱਥੇ, ਤੁਹਾਨੂੰ ਵੀ ਪਤਾ ਨਟੋਰੀਅਸ ਜਿਹੇ ਪਿੰਡ ਨੇ, ਅਤੇ ਉੱਥੇ ਵੀ ਉਹਨਾਂ ਦੇ ਜ਼ਿਆਦਾਤਰ ਦੇਖਿਓ ਤੁਸੀਂ ਘਰ ਬੰਦ ਹੀ ਨੇ, ਇੱਥੋਂ ਭੱਜ ਚੁੱਕੇ ਨੇ ਅਤੇ ਜ਼ਿਆਦਾਤਰ ਗ੍ਰਿਫਤਾਰ ਕਰ ਚੁੱਕੇ ਨੇ। ਅਤੇ ਇੱਕ ਸੰਦੇਸ਼ ਜਾਂਦਾ ਹੈ ਕਿ ਹਾਂਜੀ, ਜੇ ਤੁਸੀਂ ਇਹ ਕੰਮ ਕਰੋਗੇ ਤਾਂ ਹਾਂ ਤੁਹਾਡੀ ਖੈਰ ਨਹੀਂ, ਪੁਲਿਸ ਤੁਹਾਡੇ 'ਤੇ ਕਾਰਵਾਈ ਕਰੂਗੀ। ਅਤੇ ਐਡੀ ਵੱਡੀ ਰਿਕਵਰੀ ਹੋਣਾ ਇੱਧਰਲੇ ਇਲਾਕੇ 'ਚ, ਤਾਂ ਉਹਦੇ ਵੀ ਉਹ ਥੋੜ੍ਹਾ ਉਹ ਹੈ ਕਿ ਹਾਂ, ਹਾਲੇ ਵੀ ਥੋੜ੍ਹਾ ਬਹੁਤਾ ਇੱਥੇ ਨਸ਼ਾ ਹੈਗਾ ਏ ਜਿਹੜਾ ਕਿ ਲੋਕਾਂ 'ਚ ਡਿਵਰਟ ਹੋ ਰਿਹਾ ਏ, ਅਤੇ ਉਹਦੇ ਲਈ ਵੀ ਅਸੀਂ ਪੂਰਾ ਇਹਦੇ 'ਚ ਬੈਕਵਰਡ ਫੋਰਵਰਡ ਲਿੰਕ ਦੇਖ ਕੇ ਪੂਰੀ ਕਾਰਵਾਈ ਕਰਾਂਗੇ।